ਲੋਕ ਹਿੱਤ, ਲੋਕਾਂ ਦੀ ਆਵਾਜ਼।
जिनको सुनने के काबिल नहीं, वो चुप कैसे रह सकते हैं? रघुवंशी वीरों के होते हुए कोई ऐसी बातें कहे नहीं, जैसी उल्टी सीधी बातें आज मिथिलेश राज ने कही। ये भी वीरों से है खाली। मेरा विचार ही ऐसा है, तौहीन मुझे गवारा है। कृपा है गुरु के चरणों की, बल और प्रताप तुम्हारा है।
एक छोटी सी लड़की के हमसर है।
श्रीमान, आप ब्राह्मण हैं, इसलिए मुझे ये कहना है, मगर आपको नहीं ये शोभा देता, ये जो क्रोध का जेवर पहना है। ये गहना है राजपूतों का, जो पहना जाता है रण में। अपराध क्षमा हो महाराज, कुछ शांति चाहिए ब्राह्मण में।
ओ शक, तुझे हुआ है क्या, जो हर बात काटता जाता है? मुझे न्योताहारी ब्राह्मण समझा, जो हर बात
दर्शक लोगों,
आज क्षत्रिय वीरता की लाज जो जहां पे पधारे हैं, ये धनुष है कठोर, देवे खींचा चिला खेच तोड़, बस उसी के जयकारे हैं। कहे जनक का ये बाट, किस्मत आपके है हाथ, बने सिया का जो नाथ, वो ही पूज्य।
सावधान हो जाओ, अब राम जी उठते हैं चिल्ला चढ़ाने के लिए। कह रहा हूं मैं सभी को संभल जाने के लिए। धनुष की आवाज से दिल ना दहल जाए कहीं, जिस्म को काबू में रखो जान बचाने के लिए।
ਹੁਕਮ ਗੁਰੂ जी आपका बस रो चश्म मंजूर, अब तक जो चुप था रहा, था मैं भी मजबूर। आशीर्वाद है आपका अगर राम के साथ, मुश्किल बस कुछ भी नहीं है मामूली बात। लेकर तेरा आसरा चले हैं करने का, ऐ ईश्वर अब राखियो भरी सभा मोरी लाज। ऐ ईश्वर अब राखियो भरी सभा मोरी लाज। हे धर्म संबंधी, गुरु जी का हुक्म सर्वप्रिय होता है। हे महादेव, हे शंकर भगवान जी, मुझे इस धनुष को उठाने की शक्ति दीजिए भगवान, शक्ति दीजिए। क्या ये वही कमान है जिसके लिए इतनी देर से खींचोतान है? क्या ये वही कमान है जिसके मुतल्लिक राजा जनक को इतना गुमान है और जिसको हाथ लगाए हुए हर एक शख्स डरता है? देखिए, आप ही देखिए, इस धनुष का कैसे चिल्ला चढ़ता है।
बोल सियापति रामचंद्र महाराज की।
पुरी के राजा शोभायमान हैं, ये सभी गुणों की खान है, विधान केसरी है, नीति निधान है।
ਹਾਂਜੀ, ਕੀ ਨਾਮ ਤੁਹਾਡਾ ਜੀ?
ਦਿਲਪ੍ਰੀਤ ਜੀ, ਮੇਰਾ ਨਾਮ ਦਿਲਪ੍ਰੀਤ ਭੱਟੀ ਨੇ।
ਅੱਜ ਕਿਹੜਾ ਰੋਲ ਕਰ ਰਹੇ ਜੀ?
ਮਾਤਾ ਕੈਕਈ ਦਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਰਾਮਲੀਲਾ ਜ਼ਰੂਰ ਵੇਖਣ ਆਉਣ, ਜਿਹੜਾ ਆਪਾਂ ਲਾਈਵ ਕਰਦੇ ਹਾਂ? ਹਾਂਜੀ।
ਰਾਮਲੀਲਾ ਜਿੰਨਾ ਹੋ ਸਕੇ ਸਾਰੀ ਸੰਗਤ ਨੂੰ, ਅਸੀਂ ਸਾਰੇ ਹਰ ਇੱਕ ਦੇ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਵੱਧ ਚੜ੍ਹ ਕੇ ਮੰਦਿਰ ਦੇ ਵਿੱਚ ਆਇਆ ਕਰੋ ਅਤੇ ਬੱਚਿਆਂ ਨੂੰ ਜਿਹੜਾ ਸਹੀ ਸ਼ਿਕਸ਼ਾ, ਸਹੀ ਮਾਰਗ 'ਤੇ ਲਗਾਓ ਆਪਣਿਆਂ ਨੂੰ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਰੋਲ ਕਰਦੇ?
ਮੈਨੂੰ 10 ਸਾਲ ਹੋ ਚੁੱਕੇ ਭਾਜੀ। ਹਾਂਜੀ, ਹਾਂਜੀ, ਜੈ।
ਹਾਂਜੀ, ਪਹਿਲਾਂ ਆਪਣਾ ਸ਼ੁਭ ਨਾਮ ਦੱਸਿਓ।
ਮੇਰਾ ਨਾਮ ਵਿਜੇ ਕੁਮਾਰ ਗੁਲਾਟੀ।
ਇਹ ਕਿਹੜਾ ਰੋਲ ਅੱਜ ਤੁਸੀਂ ਕਰ ਰਹੇ ਹੋ?
ਮੇਰੇ ਕੋਲ ਜੀ ਦਸ਼ਰਥ ਦਾ ਰੋਲ ਹੈ। ਅੱਜ ਮੈਂ ਦਸ਼ਰਥ ਦਾ ਰੋਲ ਕਰ ਰਿਹਾ ਵਾਂ, ਜਿਹਦੇ ਵਿੱਚ ਕੈਕਈ ਦੇ ਨਾਲ ਸੰਵਾਦ ਆ ਕੋਪ ਭਵਨ ਦੇ ਵਿੱਚ, ਜਿਸ ਵੇਲੇ ਕੈਕਈ ਆਪਣੇ ਬੇਟੇ ਵਾਸਤੇ ਰਾਜ ਤਿਲਕ, ਰਾਜ ਭਾਗ ਮੰਗ ਲੈਂਦੀ ਹੈ। ਅੱਜ ਉਹ ਸੀਨ ਫਿਲਮਾਇਆ ਜਾਏਗਾ ਰਾਮਲੀਲਾ ਦੇ ਵਿੱਚ ਸਾਡੇ ਕੈਕਈ ਕੋਪ ਭਵਨ ਦੇ ਵਿੱਚ ਔਰ ਰਾਜੇ ਦਸ਼ਰਥ ਦਾ ਉੱਥੇ ਆਉਣਾ।
ਇਹ ਕਦੋਂ ਤੋਂ ਚੱਲਦੀ ਆ ਰਹੀ ਹੈ ਖੇਮਕਰਨ ਦੇ ਵਿੱਚ ਰਾਮਲੀਲਾ?
ਇਹ ਕੰਡਾ ਜੀ, ਖੇਮਕਰਨ ਦੇ ਵਿੱਚ ਸਾਡੀ ਸੰਭਾਲਾ ਦੇ ਵਿੱਚ ਕੋਈ ਕਰੀਬ ਸੰਨ 1952 ਦੇ ਵਿੱਚ ਇੱਥੇ ਸ਼ੁਰੂ ਹੋਈ ਸੀ ਇਹ ਰਾਮਲੀਲਾ। ਉਸ ਤੋਂ ਪਹਿਲਾਂ ਸਾਡੇ ਬਜ਼ੁਰਗ ਪਾਕਿਸਤਾਨ ਦੇ ਵਿੱਚ ਸੀਗੇ, ਉੱਥੇ ਵੀ ਰਾਮਲੀਲਾ ਕਰਦੇ ਸੀ। ਉੱਥੋਂ ਜਦੋਂ ਇਹ ਪਾਰਟੀਸ਼ਨ ਦੇ ਵਿੱਚ ਇੱਧਰ ਆ ਗਏ ਆਪਣੇ ਇੰਡੀਆ 'ਚ, ਫਿਰ ਉਦੋਂ ਤੋਂ ਹੀ ਇਹ ਸਾਡੇ ਨਗਰ ਖੇਮਕਰਨ ਦੇ ਵਿੱਚ ਮੰਦਰ ਸ਼੍ਰੀ ਦੇਵੀ ਦੁਆਰਾ ਵਿਖੇ ਸਾਡੇ ਬਜ਼ੁਰਗ ਜਿਹੜੇ ਉਹ ਕਰਦੇ ਸੀ, ਉਹਨਾਂ ਨੇ ਅਗਾਂਹ ਸਾਨੂੰ ਇਹ ਸਿੱਖਿਆ ਦਿੱਤੀ ਹੈ। ਉਹਨਾਂ ਨੇ ਸਾਰੇ ਬੂਟੇ ਲਾਏ ਨੇ। ਲਾਲਾ ਡੀਕ ਚੰਦ ਜੀ ਭੰਡਾਰੀ, ਸਵਰਗੀ ਸ਼੍ਰੀ ਡਾਕਟਰ ਹਰਬੰਸ ਲਾਲ ਜੀ ਕਪੂਰ, ਡਾਕਟਰ ਚਮਨ ਲਾਲ ਜੀ ਆਰੀਆ ਔਰ ਹੋਰ ਲਾਲਾ ਲਾਜਪਤ ਰਾਏ ਜੀ ਮਲਹੋਤਰਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ, ਜਿਨ੍ਹਾਂ ਨੇ ਸਾਨੂੰ ਇਹ ਸਿਖਾਇਆ। ਮੈਂ ਪਹਿਲੀ ਵਾਰੀ ਸੰਨ 1995 ਦੇ ਵਿੱਚ ਇਸ ਰਾਮਲੀਲਾ ਦੇ ਵਿੱਚ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਰੋਲ ਨਿਭਾਇਆ। ਉਸ ਤੋਂ ਬਾਅਦ ਮੈਂ ਸੰਨ 1996 ਤੋਂ ਲੈ ਕੇ ਤੇ ਸੰਨ 2002 ਤੱਕ ਲਕਸ਼ਮਣ ਦਾ ਰੋਲ ਇਸ ਕਲੱਬ ਦੇ ਵਿੱਚ ਨਿਭਾਇਆ। ਉਸ ਤੋਂ ਬਾਅਦ ਮੈਂ ਕੋਈ ਕਰੀਬ 2-3 ਸਾਲ ਅੰਗਦ ਦਾ ਰੋਲ ਕੀਤਾ, ਰਾਜੇ ਜਨਕ ਦਾ 2 ਸਾਲ ਰੋਲ ਕੀਤਾ ਔਰ ਹੁਣ ਮੈਂ ਆਪਣੇ ਵੱਡਿਆਂ ਦੇ ਆਸ਼ੀਰਵਾਦ ਨਾਲ ਆਪਣੀ ਇਸ ਕਲੱਬ ਦੇ ਵਿੱਚ ਕਰੀਬ 18 ਸਾਲ ਤੋਂ ਲਗਾਤਾਰ ਦਸ਼ਰਥ ਦਾ ਰੋਲ ਔਰ ਰਾਵਣ ਦਾ ਰੋਲ ਮੈਂ ਕੰਟੀਨਿਊ ਆਪਣੇ ਇਸ ਕਲੱਬ ਦੇ ਵਿੱਚ ਕਰ ਰਿਹਾ ਜੀ।
ਕੀ ਤੁਸੀਂ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦੇ, ਜਿਸ ਤਰ੍ਹਾਂ ਕਿ ਫੋਨਾਂ ਚੋਂ ਬਾਹਰ ਨਿਕਲ ਕੇ ਜਿਹੜੀ ਆਪਾਂ ਲਾਈਵ ਰਾਮਲੀਲਾ ਕਰਦੇ ਹਾਂ, ਇਹ ਵੇਖਣ ਜ਼ਰੂਰ ਆਉਣਾ ਚਾਹੀਦਾ?
ਹਾਂਜੀ, ਇਹ ਕੁਛ ਨਾ ਪਿਛਲੇ ਕੁਝ ਸਾਲਾਂ ਤੋਂ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ ਨੇ ਕਿ ਲੋਕ ਜਾਂ ਤਾਂ ਘਰਾਂ ਦੇ ਵਿੱਚ ਲਾਈਵ ਵੇਖਣਾ ਪਸੰਦ ਕਰਦੇ ਆ ਜਾਂ ਮੋਬਾਈਲ ਦੀਆਂ ਹੋਰ ਕਿਸੇ ਐਪ ਦੇ ਵਿੱਚ ਰੁੱਝੇ ਰਹਿੰਦੇ ਆ, ਜਦ ਕਿ ਚਾਹੀਦਾ ਇਹ ਆ ਕਿ ਮੰਦਿਰ ਦੇ ਵਿੱਚ ਆਉਣ, ਇੱਥੇ ਆਣ ਕੇ ਜਿਹੜੀ ਰਾਮਲੀਲਾ ਚੱਲਦੀ ਹੈ, ਪ੍ਰਭੂ ਦਾ ਚਿਤਰਨ ਹੈ, ਜਿਹੜੀ ਪ੍ਰਭੂ ਰਾਮ ਜੀ ਦੀਆਂ ਲੀਲਾ ਵੱਖ-ਵੱਖ ਪ੍ਰਕਾਰ ਦੀਆਂ ਵਿਖਾਈਆਂ ਜਾਂਦੀਆਂ ਨੇ, ਉਹਨਾਂ ਨੂੰ ਲਾਈਵ ਆ ਕੇ ਵੇਖਣ, ਤਾਂ ਕਿ ਜੋ ਸਾਡੇ ਕਲਾਕਾਰ ਜਿਹੜੇ ਆ 2-2 ਮਹੀਨੇ, 3-3 ਮਹੀਨੇ ਰਿਹਰਸਲਾਂ ਕਰਦੇ ਰਹਿੰਦੇ ਆ, ਤਿਆਰੀ ਕਰਦੇ ਰਹਿੰਦੇ ਆ, ਉਹਨਾਂ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਆ। ਤੋ ਇਹ ਮੈਂ ਬੇਨਤੀ ਆਪਣੇ ਵੱਲੋਂ, ਅਪੀਲ ਸਾਡੇ ਨਗਰ ਨਿਵਾਸੀਆਂ ਨੂੰ, ਖੇਮਕਰਨ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਇਹ ਹੱਥ ਜੋੜ ਕੇ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਮੰਦਿਰ ਵਿੱਚ ਆ ਕੇ ਔਰ ਇੱਥੇ ਬੈਠ ਕੇ ਲਾਈਵ ਰਾਮਲੀਲਾ ਵੇਖਣੀ ਚਾਹੀਦੀ ਆ, ਤਾਂ ਕਿ ਕਲਾਕਾਰਾਂ ਦਾ ਹੋਰ ਹੌਸਲਾ ਵਧੇ ਤੇ ਉਹ ਆਪਣੇ ਰੋਲ ਨੂੰ ਹੋਰ ਵੀ ਇੰਪਰੂਵ ਕਰਕੇ ਹੋਰ ਵੀ ਇਸ ਨੂੰ ਵਧੀਆ ਕਰਨ।
ਮੈਂ ਬੜਾ ਖੁਸ਼ ਹੁੰਦਾ ਇਹੋ ਜਿਹੇ ਪ੍ਰੋਗਰਾਮ ਵੇਖ ਕੇ, ਪਿੰਡ ਦੇ ਮੇਲੇ ਵੇਖ ਕੇ। ਹੁਣ ਤੇ ਸਾਡਾ ਫੋਨਾਂ ਨੇ ਅੱਧਾ ਕੰਮ ਘਟਾ ਤਾ। ਅੱਗੇ ਮੇਲੇ ਹੁੰਦੇ ਸੀ, ਬੜੀ ਬੜੀ ਦੂਰੋਂ ਪ੍ਰਾਹੁਣੇ ਆਉਂਦੇ ਸੀ ਪ੍ਰੋਗਰਾਮ ਵੇਖਣ ਵਾਸਤੇ। ਮੇਲਿਆਂ ਦੇ ਵਿੱਚ ਬਲਦਾਂ ਦੀਆਂ ਦੌੜਾਂ ਹੁੰਦੀਆਂ ਸੀ, ਕਬੱਡੀਆਂ ਹੁੰਦੀਆਂ ਸੀ, ਕਈ ਕੁਛ ਹੁੰਦਾ ਸੀ। ਹੁਣ ਤਾਂ ਸਾਨੂੰ ਫੋਨਾਂ ਤੋਂ ਟਾਈਮ ਨਹੀਂ ਵੇਹਲ ਮਿਲਦਾ। ਪਰ ਬੰਦਾ ਜਦੋਂ ਟੈਨਸ਼ਨ 'ਚ ਘਰ ਹੋਵੇ ਨਾ, ਇਹੋ ਜਿਹੇ ਪ੍ਰੋਗਰਾਮ ਜਾਂਦੇ, ਟੈਨਸ਼ਨ ਲਹਿ ਜਾਂਦੀ ਹੈ। ਰਾਮ ਜੀ ਨੇ ਵੀ ਯੁੱਧ ਕੀਤਾ ਸੀ ਰਾਵਣ ਨਾਲ ਬਦੀ ਕਰਕੇ, ਪਰ ਰਾਮ ਜੀ ਨੇ ਇਤਿਹਾਸ ਰਚਤਾ। ਉਹ ਰਾਜੇ ਨੇ ਬੜੀ ਭਗਤੀ ਕੀਤੀ ਸੀ ਰਾਵਣ ਨੇ, ਪਰ ਰਾਮ ਜੀ ਨੇ ਫਿਰ ਜਿੱਤ ਵੀ ਸੱਚ ਦੀ ਹੁੰਦੀ ਆ। ਉਹਨਾਂ ਨੇ ਇੱਕ ਰਾਵਣ ਨੂੰ ਮਾਰ ਕੇ ਇਤਿਹਾਸ ਰਚਤਾ ਵੀ ਵਾਕਈ ਵੀ ਇਸ ਦੁਨੀਆ ਦੇ ਉੱਤੇ ਸਦਾ ਹੀ ਸੱਚ ਚੱਲੂਗਾ, ਝੂਠ ਨਹੀਂ ਚੱਲੂਗਾ। ਬਾਕੀ ਮੈਂ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ ਜਿਨ੍ਹਾਂ ਮੈਨੂੰ ਇੱਥੇ ਟਾਈਮ ਦਿੱਤਾ। ਮੈਂ ਇਹਨਾਂ ਦਾ ਦੇਣ ਹੀ ਨਹੀਂ ਦੇ ਸਕਦਾ, ਜਿਹੜੇ ਚਰਨਾਂ ਨਾਲ ਤੁਸੀਂ ਇੱਥੇ ਆਏ ਜੇ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮੇਰੀਆਂ ਧੀਆਂ, ਮੇਰੇ ਭਰਾ, ਮੇਰੇ ਪਿਓ, ਮੇਰੇ ਉਮਰ ਵਾਲੇ, ਮੈਂ ਤੁਹਾਡੇ ਸਾਰੇ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਕੇ ਧੰਨਵਾਦ ਕਰਦਾ ਤੁਹਾਡਾ। ਗੁਰੂ ਘਰ ਉਹਨੇ ਗੌਡ is one, ਮੈਂ ਇੰਗਲੈਂਡ ਗਿਆ ਹਾਂ, ਪਰਮਾਤਮਾ ਇੱਕ ਹੀ ਆ ਤੇ ਪਰਮਾਤਮਾ ਵਾਕਈ ਇੱਕ ਹੀ ਆ, ਭਾਵੇਂ ਰਾਮ ਆ, ਭਾਵੇਂ ਵਾਹਿਗੁਰੂ ਆ, ਭਾਵੇਂ ਕੁਝ ਵੀ ਆ, ਗੁਰੂ ਇੱਕ ਹੀ ਆ। ਕੀਤੀਆਂ ਰਾਮ ਜੀ ਵਾਸਤੇ 500 ਸਾਲ ਬਾਅਦ ਮੋਦੀ ਸਾਹਿਬ ਨੇ ਮੰਦਿਰ ਬਣਾਇਆ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ
ਜੈ। ਹਮੇਸ਼ਾ ਹੀ ਸੱਚ ਦੀ ਜਿੱਤ ਹੋਣੀ ਆ, ਝੂਠ ਦੀ ਕਦੀ ਜਿੱਤ ਨਹੀਂ ਹੁੰਦੀ। ਤੇ ਮੈਂ ਇਹਨਾਂ ਭਰਾਵਾਂ ਦਾ, ਕਲੱਬ ਵਾਲਿਆਂ ਸਾਰੇ ਵੀਰਾਂ ਦਾ ਨਾਂ ਲੈਣ ਲੱਗਾ ਬਹੁਤ ਟਾਈਮ ਲੱਗਣਾ। ਮੈਂ ਇਹਨਾਂ ਦੇ ਚਰਨਾਂ 'ਤੇ ਆਪਣਾ ਸਿਰ ਰੱਖ ਕੇ ਧੰਨਵਾਦ ਕਰਦਾ ਵਾਂ, ਜਿਨ੍ਹਾਂ ਮੈਨੂੰ ਤੁਹਾਡੀ ਆਪਣੀ ਸੰਗਤ ਦੇ ਦਰਸ਼ਨ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਜ ਮੰਦਿਰ ਦੇ ਵਿੱਚ ਆਏ ਜੀ, ਉਦਘਾਟਨ ਕੀਤਾ।
ਜੁਗਲ ਕਿਸ਼ੋਰ ਜੀ ਪੁਰੀ ਦੇ ਪਰਿਵਾਰ ਵੱਲੋਂ ਗਿਫਟ ਦੀਆਂ ਆਈਟਮਾਂ ਵੀ ਆਈਆਂ ਨੇ।
ਮੈਂ ਸਾਰੀ ਸੰਗਤ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵਾਂ, ਇਹ ਰਾਮਲੀਲਾ ਬਹੁਤ ਪੁਰਾਣੀ ਚੱਲ ਰਹੀ ਆ, ਵੱਧ ਤੋਂ ਵੱਧ ਸਹਿਯੋਗ ਦੇਵੇ, ਅਗਲੀ ਵਾਰ ਇਹ ਤੋਂ ਵੀ ਜ਼ਿਆਦਾ ਵੱਡੀ ਹੋਵੇ ਤੇ ਰੌਣਕ ਮੇਲੇ ਵਧਣ ਤੇ ਸਾਰਿਆਂ ਦੇ ਦਿਲ ਖੁਸ਼ ਹੋਣ।
ਲੋਕੀ ਅੱਜ ਕੱਲ੍ਹ ਜਿਵੇਂ ਫੋਨਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਚੱਲਦਾ ਪਿਆ, ਤਾਂ ਲੋਕੀ ਲਾਈਵ ਵੇਖਣ ਤੇ ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਇਹੋ ਮੈਸੇਜ ਕਰਦੇ ਆ, ਫੋਨ ਸਦਾ ਨਾ ਰੱਖੋ, ਇਹਨਾਂ ਦਾ ਫਾਇਦਾ ਹੈ ਬੜਾ, ਪਰ ਨੁਕਸਾਨ ਬਹੁਤ ਜ਼ਿਆਦਾ ਹੈ। ਜ਼ਿਆਦਾ ਬੰਦੇ ਫੋਨ ਸੁਣ ਸੁਣ ਕੇ ਆਪਣਾ ਦਿਮਾਗ ਖਰਾਬ ਕਰ ਚੁੱਕੇ ਆ। ਇਹੋ ਜਿਹੇ ਪ੍ਰੋਗਰਾਮ ਵੇਖੋ ਰਾਮਲੀਲਾ ਦੇ, ਤੁਹਾਡੇ ਦਿਮਾਗ ਸਹੀ ਹੋਣਗੇ, ਤੁਹਾਨੂੰ ਦੁਨੀਆਦਾਰੀ ਦਾ ਪਤਾ ਲੱਗੂਗਾ ਫੋਨ ਚੋਂ ਨਿਕਲ ਕੇ। ਮੈਂ ਸੰਗਤ ਅੱਗੇ ਇਹੋ ਅਰਦਾਸ ਕਰਦਾ ਵੀ ਤਗੜੇ ਹੋ ਕੇ ਫੋਨ ਛੱਡੋ, ਇਹੋ ਜਿਹੇ ਧਾਰਮਿਕ ਪ੍ਰੋਗਰਾਮ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।